ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ, ਮੈਂ ਗੁਰਿੰਦਰ ਧੂੜੀਆ ਪੰਨੀਵਾਲਾ ਫੱਤਾ। ਲੋਕ ਸਭਾ ਹਲਕਾ ਬਠਿੰਡਾ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਅਤੇ ਬਾਪੂ ਬਲਕੌਰ ਸਿੰਘ ਸਿੱਧੂ ਮੂਸੇਵਾਲਾ, ਜਗਪਾਲ ਸਿੰਘ ਅਵਲਖਾਣਾ ਹਲਕਾ ਇੰਚਾਰਜ ਲੰਬੀ, ਫਤਿਹ ਬਾਦਲ ਨੇ ਕੀਤਾ ਲੰਬੀ ਹਲਕੇ ਦੇ ਵਿੱਚ ਬਹੁਤ ਵੱਡਾ ਰੋਡ ਸ਼ੋਅ। ਇਹ ਰੋਡ ਸ਼ੋਅ ਜਦ ਲੰਬੀ ਹਲਕੇ ਦੇ ਪਿੰਡ ਪੰਨੀਵਾਲਾ ਫੱਤਾ ਪਹੁੰਚਿਆ ਤਾਂ ਇਕੱਤਰ ਹੋਏ ਲੋਕਾਂ ਨੇ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਜੀ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਨੇ ਵਿਰੋਧੀਆਂ ਤੇ ਲਾਏ ਤਿੱਖੇ ਨਿਸ਼ਾਨੇ ਅਤੇ ਇਕੱਤਰ ਹੋਏ ਲੋਕਾਂ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਕੀਤੀ ਅਪੀਲ। ਇਸ ਮੌਕੇ ਸਰਦਾਰ ਜੈਵੀਰ ਸਿੰਘ ਬਾਦਲ, ਸਤਪਾਲ ਸਿੰਘ ਬਾਦਲ, ਜ਼ਿਲ੍ਹਾ ਵਾਈਸ ਪ੍ਰਧਾਨ
ਜਿੰਦਾਬਾਦ,
ਧਰਮਿੰਦਰ ਸਿੰਘ ਬੱਗਾ ਜਟਾਣਾ, ਜ਼ਿਲ੍ਹਾ ਮੀਤ ਪ੍ਰਧਾਨ ਰਾਜੂ ਜਟਾਣਾ, ਹਰਬੰਸ ਜਟਾਣਾ, ਗੋਗੂ ਜਟਾਣਾ, ਬਿੰਦਰ ਜਟਾਣਾ, ਜਗਸੀਰ ਸਿੰਘ ਮਿਸਤਰੀ, ਗੁਰਪਾਲ ਸਿੰਘ ਭੋਲਾ,
ਸਰਦਾਰ ਜਗਪਾਲ ਸਿੰਘ ਅਵਲਖਾਣਾ। ਦੋ ਮਿੰਟਾਂ ਦੇ ਲਈ ਗੱਡੀ ਰੋਕ ਦਿਓ ਜੀ ਇੱਥੇ ਹੀ। ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਜੀ ਸੰਬੋਧਨ ਕਰਨ।
ਹਰਭਜਨ ਸਿੰਘ ਕੱਟਿਆਂ ਵਾਲੀ, ਬਲਾਕ ਪ੍ਰਧਾਨ ਸਰਾਵਾਂ ਜੈਲ, ਵਿਸ਼ਾਲ ਪੀਏ, ਜਗਪਾਲ ਅਵਰਖਨਾਣਾ, ਬਲਜਿੰਦਰ ਸਿੰਘ ਕੱਟਿਆਂਵਾਲੀ, ਜ਼ਿਲ੍ਹਾ ਵਾਈਸ ਪ੍ਰਧਾਨ, ਬਲਰਾਜ ਸਿੰਘ ਮਾਨ ਸ਼ੇਰਗੜ੍ਹ, ਜ਼ਿਲ੍ਹਾ ਜਨਰਲ ਸਕੱਤਰ,
ਜੋ ਮੈਂ ਉਮੀਦਵਾਰ ਹਾਂ, ਮੈਨੂੰ ਕਾਮਯਾਬ ਕਰਕੇ ਇੱਥੋਂ ਲੀਡ ਦਵਾ ਕੇ ਦਿੱਲੀ ਮੈਨੂੰ ਐਮਪੀ ਬਣਾ ਕੇ ਸੇਵਾ ਦਾ ਮੌਕਾ ਦਿਓਗੇ। ਇੱਕ ਵਾਰ ਫੇਰ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਵੀ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਸਾਡੇ ਹੌਸਲਾ ਵਧਾਇਆ ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਮਾਹੌਲ ਸਮੁੱਚੇ ਹਲਕੇ ਲੰਬੀ ਤੋਂ ਅੱਜ ਸਵੇਰ ਤੋਂ ਹੀ ਅਸੀਂ ਅਸੀਂ ਸਵੇਰ ਤੋਂ ਹੀ ਰੋਡ ਸ਼ੋਅ ਪਿੰਡ ਬਾਦਲ ਤੋਂ ਸ਼ੁਰੂ ਕੀਤਾ ਸੀ ਤੇ ਧੰਨਵਾਦ ਕਰ ਸਕਾਂ ਤੇ ਇੱਕ ਇਹ ਜਿਹਾ ਵਧੀਆ ਤੁਸੀਂ ਲੰਬੀ ਵਾਲਿਆਂ ਨੇ ਮਾਹੌਲ ਬਣਾਤਾ ਹੈ ਤੇ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਸਾਹਿਬ ਮਹੇਸ਼ਿੰਦਰ ਸਿੰਘ ਜੀ ਬਾਦਲ ਦਾ, ਸਾਹਿਬ ਫਤਿਹ ਬਾਦਲ ਦਾ, ਜਗਪਾਲ ਸਿੰਘ ਅਵਲ ਖਰਾਣੇ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਸਮੁੱਚਾ ਹਲਕਾ ਲੰਬੀ ਤੇ ਹਲਕਾ ਲੰਬੀ ਦਾ ਕਾਂਗਰਸ ਵਰਕਰ ਤਗੜਾ ਹੋ ਕੇ ਆਪਣੀਆਂ ਜ਼ਿੰਮੇਵਾਰੀਆਂ ਸਮਝਦਾ ਹੋਇਆ ਇੱਕ ਇਹੋ ਜਿਹਾ ਮਾਹੌਲ ਬਣਾਇਆ ਕਿ ਆਪਾਂ ਲੰਬੀ ਚੋਂ ਵੀ ਵੱਡੀ ਜਿੱਤ ਪ੍ਰਾਪਤ ਕਰਕੇ ਆਪਾਂ ਐਮਪੀ ਬਣ ਕੇ ਇੱਥੋਂ ਜਾਵਾਂਗੇ।
ਕੁਲਵੰਤ ਸਿੰਘ ਬਲਾਕ ਪ੍ਰਧਾਨ, ਪਰਮਜੀਤ ਸਿੰਘ ਸਰਪੰਚ ਕੰਦੂਖੇੜਾ ਆਦਿ ਹਾਜ਼ਰ ਸਨ।
ਸੋ ਇਸ ਕਰਕੇ ਮੈਂ ਮੁੜ ਦੁਬਾਰਾ ਤੁਹਾਡਾ ਧੰਨਵਾਦ ਕਰਦਾ ਹੋਇਆ ਉਮੀਦ ਰੱਖਦਾ ਕਿ ਇੱਕ ਤਰੀਕ ਨੂੰ ਪੰਜੇ ਚੋਣ ਨਿਸ਼ਾਨ ਤੇ ਬਟਨ ਦੱਬ ਕੇ ਤੁਸੀਂ ਆਪਦੇ ਆਪਣੇ ਉਮੀਦਵਾਰ ਜੀਤਮਹਿੰਦਰ ਸਿੰਘ ਸਿੱਧੂ ਨੂੰ ਜਿਤਾ ਕੇ ਐਮਪੀ ਬਣਾਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਕਾਂਗਰਸ ਪਾਰਟੀ, ਜੀਤਮਹਿੰਦਰ ਸਿੰਘ।
ਸਰਦਾਰ, ਹੈਲੋ, ਕਾਂਗਰਸ ਪਾਰਟੀ, ਸਰਦਾਰ ਜੀਤ ਮਹਿੰਦਰ ਸਿੰਘ।
ਬਹੁਤ ਬਹੁਤ ਧੰਨਵਾਦ ਪਿੰਡ ਪੰਨੀ ਵਾਲਾ ਦੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਵੱਡਾ ਮਾਣ ਤੇ ਸਨਮਾਨ ਸਰਦਾਰ ਜੀਤਮਹਿੰਦਰ ਸਿੰਘ।
ਸਰਦਾਰ ਬਲਕੌਰ ਸਿੰਘ ਜੀ ਸਾਡੇ ਨਾਲ ਸੀ, ਪਰ ਉਹਨਾਂ ਦੀ ਪੰਜ ਵਜੇ ਤਬੀਅਤ ਖਰਾਬ ਹੋ ਗਈ, ਉਸ ਕਰਕੇ ਉਹਨਾਂ ਨੂੰ ਵਾਪਸ ਜਾਣਾ ਪੈ ਗਿਆ।
ਸਿੰਘ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਸਰਦਾਰ ਜਗਪਾਲ ਸਿੰਘ ਰਾਵਤ ਜਿੰਦਾਬਾਦ, ਸਰਦਾਰ ਫਤਿਹ ਸਿੰਘ ਬਾਦਲ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਜੀਤਮਹਿੰਦਰ ਸਿੰਘ ਸਿੱਧੂ, ਸਰਦਾਰ ਬਲਕੌਰ ਸਿੰਘ ਸਿੱਧੂ ਮੂਸੇਵਾਲਾ ਜਿੰਦਾਬਾਦ, ਸਰਦਾਰ ਮੇਘ ਬਾਦਲ, ਸਰਦਾਰ ਜਗਪਾਲ ਸਿੰਘ, ਸਰਦਾਰ ਫਤਿਹ ਸਿੰਘ ਬਾਦਲ।